ਜਿਵੇਂ ਬਵਾਸੀਰ ਲੰਬਾ ਸਮਾਂ ਰਹਿ ਜਾਂਦੀ ਹੈ, ਉਹਨੂੰ ਨਹੀਂ ਪਤਾ ਲੱਗਦਾ, ਉਹ ਇਲਾਜ ਵੀ ਨਹੀਂ ਕਰਵਾ ਪਾਉਂਦਾ। ਕੀ ਬਵਾਸੀਰ ਦੇ ਨਾਲ ਕਿਤੇ ਕੈਂਸਰ ਦੀ ਪ੍ਰੋਬਲਮ ਵੀ ਬਣ ਸਕਦੀ ਹੈ, ਅਜਿਹਾ ਕੁਝ ਵੀ ਹੁੰਦਾ ਜਾਂ ਨਹੀਂ?
ਅਗਰ ਸਮੇਂ ਰਹਿੰਦੇ ਪਤਾ ਚੱਲ ਜਾਂਦਾ ਹੈ, ਅਗਰ ਕੋਈ ਮਾਸ ਹੈ ਛੋਟਾ, ਉਹਦੀ ਬਾਇਓਪਸੀ ਲੈ ਲਿੱਤੀ ਜਾਂਦੀ ਹੈ ਔਰ ਉਹ ਕੈਂਸਰ ਨਿਕਲਦਾ, ਤਾਂ ਉਸ ਦਾ ਇਲਾਜ ਸਮੇਂ ਰਹਿੰਦੇ ਕੈਂਸਰ ਫੈਲਣ ਤੋਂ ਪਹਿਲਾਂ ਕੀਤਾ ਜਾ ਸਕਦਾ ਹੈ।
ਬਵਾਸੀਰ ਦਾ ਇਲਾਜ ਤਾਂ ਸਿਰਫ ਆਪਰੇਸ਼ਨ ਹੀ ਹੈ, ਆਪਰੇਸ਼ਨ ਤੋਂ ਬਿਨਾਂ ਬਵਾਸੀਰ ਦਾ ਹੱਲ ਹੀ ਨਹੀਂ ਹੈਗਾ ਕੋਈ। ਕੀ ਬਵਾਸੀਰ ਆਪਰੇਸ਼ਨ ਤੋਂ ਬਾਅਦ ਦੁਬਾਰਾ ਹੋ ਸਕਦੀ ਹੈ?
ਅਗਰ ਆਪਾਂ ਟ੍ਰੈਡੀਸ਼ਨਲ ਵੇ ਦੇ ਨਾਲ ਆਪਰੇਟਸ ਕਰਵਾਉਂਦੇ ਨੇ ਜਾਂ ਫਿਰ ਲੇਜ਼ਰ ਆਪਰੇਸ਼ਨ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੇ ਜਾਂ ਫਿਰ ਲੇਜ਼ਰ ਆਪਰੇਸ਼ਨ ਲੋ ਮੋਡੈਲਿਟੀਜ਼ ਦੇ ਨਾਲ ਕੀਤੇ ਜਾਂਦੇ ਨੇ, ਤਾਂ ਫਿਰ ਇਹ ਦੁਬਾਰਾ ਹੋਣ ਦੇ ਚਾਂਸ ਹੋ ਜਾਂਦੇ ਨੇ।
ਅੱਜ ਕੱਲ੍ਹ ਬਵਾਸੀਰ ਦੇ ਪੇਸ਼ੈਂਟ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ, ਕੀ ਕਾਰਨ ਹੈ ਕਿ ਇੰਨੇ ਜ਼ਿਆਦਾ ਪੇਸ਼ੈਂਟਸ ਨੂੰ ਬਵਾਸੀਰ ਹੋਣ ਲੱਗ ਗਈ ਅੱਜ ਕੱਲ੍ਹ ਲੋਕਾਂ ਨੂੰ?
ਡਾਈਟ ਦੇ ਵਿੱਚ ਪੇਸ਼ੈਂਟਸ ਅੱਜ ਕੱਲ੍ਹ ਫਾਸਟ ਫੂਡ ਦੀ ਕੰਜ਼ਪਸ਼ਨ ਜ਼ਿਆਦਾ ਕਰ ਰਹੇ ਨੇ, ਆਇਲੀ ਫੂਡ ਦੀ ਕੰਜ਼ਪਸ਼ਨ ਕਰਨਾ, ਕਬਜ਼ ਦਾ ਜ਼ਿਆਦਾ ਰਹਿਣਾ, ਕਨਸਟੀਪੇਸ਼ਨ ਔਰ ਸਟ੍ਰੇਨਿੰਗ ਕਰਨਾ,
ਕੋਈ ਲੰਬਾ ਸਮਾਂ ਲੰਘ ਜਾਂਦਾ ਕਿ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਨੂੰ ਬਵਾਸੀਰ ਹੈ ਜਾਂ ਪਾਇਲਸ ਹੋ ਗਈ ਜਾਂ ਭੁਗੰਦਰ ਹੋ ਗਈ। ਕਿੱਥੋਂ ਕੁ ਤੱਕ ਸੰਭਵ ਹੈਗਾ ਇਹਦਾ ਇਲਾਜ?
ਕੋਈ ਮਾਸ ਦਾ ਬਾਹਰ ਆਣਾ ਜਾਂ ਫੀਲ ਹੋਣਾ ਜਾਂ ਕਦੇ ਬਲੀਡਿੰਗ ਹੋਣਾ, ਪੇਨਲੈਸ ਬਲੀਡਿੰਗ ਹੋਣਾ, ਜਦੋਂ ਇਹ ਸਿੰਪਟਮਸ ਪੇਸ਼ੈਂਟ ਕੋਲ ਆਉਂਦੇ ਨੇ, ਪੇਸ਼ੈਂਟ ਨੂੰ ਚਾਹੀਦਾ ਕਿ ਉਸੇ ਵਕਤ ਉਹ ਸਪੈਸ਼ਲਿਸਟ ਮਾਹਰ ਡਾਕਟਰ ਦੀ ਕੰਸਲਟ ਕਰੇ ਔਰ ਉਸਦਾ ਇੱਕ ਪ੍ਰੋਪਰ ਡਾਇਗਨੋਜ਼ ਬਣਾ ਕੇ ਉਹ ਬਿਮਾਰੀ ਨੂੰ ਉੱਥੇ ਹੀ ਰੋਕ ਦੇਵੇ।
ਹਸਪੀਟਲ ਦੇ ਵਿੱਚ ਪਾਇਲਸ ਨੂੰ ਲੈ ਕੇ ਅਜਿਹੀ ਕੀ ਸਹੂਲਤ ਦੇ ਰਹੇ ਹੋ ਤੁਸੀਂ, ਅਜਿਹੀ ਕਿਹੜੀ ਯੂਨਿਟ ਲਗਾਈ ਹੋਈ ਹੈ ਕਿ ਇੰਨੀ ਦੂਰੋਂ ਦੂਰੋਂ ਤੁਹਾਡੇ ਕੋਲ ਪੇਸ਼ੈਂਟਸ ਆ ਰਹੇ ਨੇ?
ਸਾਡੇ ਇਸ ਹਸਪਤਾਲ ਦੇ ਵਿੱਚ ਲੇਟੈਸਟ ਐਡਵਾਂਸ ਟੈਕਨੋਲੋਜੀਜ਼ ਦੀ ਫੈਸਿਲਿਟੀਜ਼ ਅਸੀਂ ਪੇਸ਼ੈਂਟਸ ਨੂੰ ਪ੍ਰੋਵਾਈਡ ਕਰਦੇ ਨੇ, ਜਿਹਦੇ ਵਿੱਚ ਉਹਨਾਂ ਦਾ ਇਲਾਜ ਬਹੁਤ ਹੀ ਸੌਖਲਾ ਹੋ ਜਾਂਦਾ ਹੈ।
ਜਿਵੇਂ ਫਸਟ ਜਾਂ ਸੈਕਿੰਡ ਦੱਸਿਆ ਤੁਸੀਂ ਕਿ ਉਹਦੇ ਵਿੱਚ ਟੀਕੇ ਦੇ ਨਾਲ ਹੀ ਸਹੀ ਹੋ ਜਾਂਦੀ ਹੈ, ਜਿਵੇਂ ਤੁਸੀਂ ਇੱਕ ਲੇਜ਼ਰ ਦੇ ਰਾਹੀਂ ਦੱਸਿਆ, ਉਹਦੇ ਲਈ ਫਿਰ ਆਪਰੇਸ਼ਨ ਦੀ ਲੋੜ ਵੀ ਪੈਂਦੀ ਹੈ ਜਾਂ ਕਿਵੇਂ ਨਹੀਂ?
ਇਹ ਐਡਵਾਂਸ ਟੈਕਨੋਲੋਜੀਜ਼ ਹੈ ਜਿਹਦੇ ਵਿੱਚ ਕਿ ਪੇਸ਼ੈਂਟ ਨੂੰ ਘੱਟ ਚੀਰੇ ਜਾਂ ਫਿਰ ਟਾਂਕਿਆਂ ਤੋਂ ਬਿਨਾਂ ਹੀ ਉਸ ਦਾ ਇਲਾਜ ਕੀਤਾ ਜਾਂਦਾ ਹੈ।
ਜੇ ਲੇਜ਼ਰ ਦੇ ਨਾਲ ਟਰੀਟਮੈਂਟ ਕਰਵਾ ਲੈਂਦਾ ਤਾਂ ਉਹਨੂੰ ਕਿੰਨੇ ਕੁ ਸਮੇਂ ਬਾਅਦ ਦੁਬਾਰਾ ਉਹ ਕੰਮ ਕਰ ਸਕਦਾ ਆਪਣਾ, ਜਿਵੇਂ ਇੱਥੋਂ ਛੁੱਟੀ ਕਰਵਾ ਕੇ ਹਸਪੀਟਲ ਤੋਂ? ਜਿਵੇਂ ਕਿਸੇ ਨੇ ਲੇਜ਼ਰ ਦੇ ਰਾਹੀਂ ਟਰੀਟਮੈਂਟ ਕਰਵਾ ਲਿਆ, ਉਹਨੂੰ ਪਰਹੇਜ਼ ਵੀ ਕਰਨਾ ਪੈਣਾ ਕਿਸੇ ਚੀਜ਼ਾਂ ਤੋਂ, ਜਿਹੜੀ ਚੀਜ਼ਾਂ ਤੋਂ ਉਹਨੂੰ ਬਚਣਾ ਪੈਣਾ ਦੁਬਾਰਾ ਤੋਂ?
ਇਸ ਦੇ ਵਿੱਚ ਪ੍ਰੋਟੀਨ ਡਾਈਟ ਥੋੜ੍ਹੀ ਘਟਾਣੀ ਜ਼ਰੂਰੀ ਹੁੰਦੀ ਹੈ। ਪੇਸ਼ੈਂਟ ਦਾ ਗਟ ਫਲੋਰਾ ਇੱਕ ਅੱਛਾ ਹੋਣਾ ਚਾਹੀਦਾ ਹੈ, ਅਦਰਵਾਈਜ਼ ਪੇਸ਼ੈਂਟ ਇਹ ਪ੍ਰੋਬਲਮਸ ਦੇ ਨਾਲ ਫੇਸ ਕਰਦਾ ਹੈ।
ਤਾਂ ਡਾਕਟਰ Sumaksh Bhardwaj ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ D5 channel Punjabi.
ਨਮਸਕਾਰ।
ਡਾਕਟਰ ਸਾਹਿਬ, ਮੈਂ ਇੱਕ ਗੱਲ ਦੇਖ ਰਿਹਾ ਸੀ ਬਾਹਰ, ਜਦੋਂ ਅਸੀਂ ਪਹੁੰਚੇ ਹਸਪੀਟਲ ਦੇ ਵਿੱਚ ਤਾਂ ਅਸੀਂ ਮਰੀਜ਼ ਦੇ ਨਾਲ ਗੱਲਬਾਤ ਕੀਤੀ, ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ। ਕੋਈ ਮਰੀਜ਼ ਕਹਿ ਰਿਹਾ ਹੋਇਆ ਕਿ ਮੈਂ ਰਾਜਸਥਾਨ ਤੋਂ ਆਇਆ, ਕੋਈ ਕਹਿ ਰਿਹਾ ਮੈਂ ਹਿਮਾਚਲ ਤੋਂ ਆਇਆ। ਤੁਹਾਡੀ ਹਸਪੀਟਲ ਦੇ ਵਿੱਚ ਪਾਇਲਸ ਨੂੰ ਲੈ ਕੇ ਅਜਿਹੀ ਕੀ ਸਹੂਲਤ ਦੇ ਰਹੇ ਹੋ ਤੁਸੀਂ? ਅਜਿਹੀ ਕਿਹੜੀ ਯੂਨਿਟ ਲਗਾਈ ਹੋਈ ਹੈ ਕਿ ਇੰਨੀ ਦੂਰੋਂ ਦੂਰੋਂ ਤੁਹਾਡੇ ਕੋਲ ਪੇਸ਼ੈਂਟਸ ਆ ਰਹੇ ਨੇ?
ਸਾਡਾ Bharadwaj Piles Hospital, ਜਿਹੜਾ ਕਿ ਭਾਰਦਵਾਜ ਬਵਾਸੀਰ ਹਸਪਤਾਲ ਦੇ ਨਾਮ ਤੇ ਚੱਲ ਰਿਹਾ ਹੈ, ਇਸ ਯੂਨਿਟ ਦੇ ਵਿੱਚ ਖਾਸ ਤੌਰ ਤੇ ਬਵਾਸੀਰ, ਭਗੰਦਰ, ਫਿਸ਼ਰ ਦੇ ਮਰੀਜ਼ਾਂ ਦਾ ਇਲਾਜ ਆਧੁਨਿਕ ਟੈਕਨੋਲੋਜੀ ਦੇ ਨਾਲ ਕੀਤਾ ਜਾਂਦਾ ਹੈ। ਸਾਡੇ ਇਸ ਹਸਪਤਾਲ ਦੇ ਵਿੱਚ ਲੇਟੈਸਟ ਐਡਵਾਂਸ ਟੈਕਨੋਲੋਜੀਜ਼ ਦੀ ਫੈਸਿਲਿਟੀਜ਼ ਅਸੀਂ ਪੇਸ਼ੈਂਟਸ ਨੂੰ ਪ੍ਰੋਵਾਈਡ ਕਰਦੇ ਨੇ, ਜਿਹਦੇ ਵਿੱਚ ਉਹਨਾਂ ਦਾ ਇਲਾਜ ਬਹੁਤ ਹੀ ਸੌਖਲਾ ਹੋ ਜਾਂਦਾ ਹੈ ਔਰ ਉਹਨਾਂ ਦੀ ਰਿਕਵਰੀ ਰੇਟ ਵੀ ਬਹੁਤ ਹੀ ਫਾਸਟ ਹੁੰਦੀ ਹੈ। ਇਹ ਜਿਹੜੇ ਵੀ ਤੁਸੀਂ ਪੇਸ਼ੈਂਟਸ ਦੇਖ ਰਹੇ ਹੋ, ਇਹ ਸਾਰੇ ਕੰਪਲਿਕੇਟਿਡ ਜਾਂ ਫਿਰ ਜਿਨ੍ਹਾਂ ਦਾ ਸਹੀ ਇਲਾਜ ਨਹੀਂ ਹੋ ਪਾਇਆ, ਕਿਸੇ ਪ੍ਰੋਕਟੋਲੋਜਿਸਟ ਸਪੈਸ਼ਲਿਸਟ ਦੇ ਨਾਲ ਕੰਸਲਟ ਨਹੀਂ ਕਰ ਪਾਏ ਔਰ ਉਹਨਾਂ ਦਾ ਇਲਾਜ ਵਿਗੜ ਗਿਆ, ਇਹ ਉਹ ਕੇਸਿਸ ਨੇ ਸਾਡੇ ਕੋਲ ਜਿਹੜੇ ਆਏ ਹੋਏ ਨੇ।
ਹਾਂ, ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਹੁਣੇ ਕਿ ਬਵਾਸੀਰ, ਭੁਗੰਦਰ ਤੇ ਫਿਸ਼ਰ, ਇਹ ਤਿੰਨੋਂ ਅਲੱਗ-ਅਲੱਗ ਚੀਜ਼ਾਂ ਨੇ ਜਾਂ ਇੱਕੋ ਚੀਜ਼ ਹੈ ਇਹ?
ਨਹੀਂ, ਇਹ ਤਿੰਨੋਂ ਅਲੱਗ-ਅਲੱਗ ਬਿਮਾਰੀਆਂ ਹੁੰਦੀਆਂ ਨੇ। ਹੁੰਦੀ ਇਹ ਗੁਦਾ ਮਾਰਗ ਦੇ ਵਿੱਚ ਹੀ ਹੈ। ਬਵਾਸੀਰ ਦੇ ਵਿੱਚ ਮੇਨਲੀ ਕਿਆ ਹੁੰਦਾ ਹੈ ਕਿ ਜੋ ਗੁਦਾ ਮਾਰਗ ਦੇ ਵਿੱਚ ਨਸਾਂ ਹੁੰਦੀ ਹੈ, ਉਹ ਫੁੱਲ ਜਾਂਦੀ ਹੈ, ਖੂਨ ਦੇ ਨਾਲ ਭਰ ਜਾਂਦੀ ਹੈ ਔਰ ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਖੂਨੀ ਔਰ ਬਾਦੀ ਬਵਾਸੀਰ। ਇਹਦੇ ਵਿੱਚ ਗ੍ਰੇਡਿੰਗ ਦੇ ਨਾਲ ਵੀ ਇਸ ਨੂੰ ਡਿਫਾਈਨ ਕੀਤਾ ਜਾਂਦਾ ਹੈ, ਗ੍ਰੇਡ 1, ਗ੍ਰੇਡ 2, ਗ੍ਰੇਡ 3 ਔਰ ਗ੍ਰੇਡ 4। ਜਿਹੜੀ ਪਹਿਲੇ ਹਰ ਦੋ ਗ੍ਰੇਡ ਦੀ, ਫਸਟ ਔਰ ਸੈਕੰਡ ਗ੍ਰੇਡ ਦੀ ਪਾਈਲਸ ਹੈ, ਜਿਹੜੀ ਬਵਾਸੀਰ ਹੈ, ਇਸ ਨੂੰ ਅਸੀਂ ਟੀਕੇ ਦੇ ਨਾਲ, ਹਰ ਦਵਾਈਆਂ ਦੇ ਨਾਲ ਹੀ ਠੀਕ ਕਰ ਦਿੰਦੇ ਆ। ਗ੍ਰੇਡ 3 ਔਰ ਗ੍ਰੇਡ 4 ਨੂੰ ਹੀ ਬੇਸਿਕਲੀ ਟਰੀਟਮੈਂਟ ਦੀ ਲੋੜ ਪੈਂਦੀ ਹੈ, ਪ੍ਰੋਸੀਜਰਸ ਦੀ ਲੋੜ ਪੈਂਦੀ ਹੈ। ਉਹਦੇ ਵਿੱਚ ਅਸੀਂ ਲੇਜ਼ਰ ਟੈਕਨੋਲੋਜੀ, ਹੈਮਰਾਇਡੈਕਟਮੀ ਜਾਂ ਫਿਰ ਸਟੈਪਲਰ ਦੇ ਨਾਲ ਇਲਾਜ ਕੀਤਾ ਜਾਂਦਾ।
ਤੇ ਜੇ ਡਾਕਟਰ ਸਾਹਿਬ ਦੇਖੀਏ, ਤੁਸੀਂ ਜਿਵੇਂ ਦੱਸਿਆ ਕਿ ਕਈ ਬਿਮਾਰੀ, ਕਈ ਅਜਿਹੇ ਜਿਵੇਂ ਫਸਟ ਜਾਂ ਸੈਕਿੰਡ ਦੱਸਿਆ ਤੁਸੀਂ ਕਿ ਉਹਦੇ ਵਿੱਚ ਟੀਕੇ ਦੇ ਨਾਲ ਹੀ ਸਹੀ ਹੋ ਜਾਂਦੀ ਹੈ, ਜਿਵੇਂ ਤੁਸੀਂ ਇੱਕ ਲੇਜ਼ਰ ਦੇ ਰਾਹੀਂ ਦੱਸਿਆ, ਉਹਦੇ ਲਈ ਫਿਰ ਆਪਰੇਸ਼ਨ ਦੀ ਲੋੜ ਵੀ ਪੈਂਦੀ ਹੈ ਜਾਂ ਕਿਵੇਂ ਨਹੀਂ?
ਬਿਲਕੁਲ ਸਰ, ਜਿਹੜੀ ਲੇਜ਼ਰ ਟੈਕਨੋਲੋਜੀ ਹੈ, ਇਸ ਨੂੰ ਅਸੀਂ ਦੋ ਚੀਜ਼ਾਂ 'ਚ ਡਿਫਾਈਨ ਕੀਤਾ ਜਾਂਦਾ ਹੈ। ਇੱਕ ਤਾਂ ਮਿਨੀਮਲ ਇਨਵੇਸਿਵ ਸਰਜਰੀ, ਜਿਹੜੀ ਕਿ ਉਸੇ ਦਿਨ ਅਸੀਂ ਦਾਖਲਾ ਕਰਦੇ ਹਾਂ ਮਰੀਜ਼ ਦਾ ਔਰ ਇਲਾਜ ਕਰਦੇ ਆ, 15 ਮਿੰਟ ਦਾ ਉਸ ਦਾ ਪ੍ਰੋਸੀਜਰ ਦਾ ਟਾਈਮ ਰਹਿੰਦਾ ਔਰ ਉਸੇ ਦਿਨ ਅਸੀਂ ਛੁੱਟੀ ਕਰ ਦਿੰਦੇ ਹਾਂ ਮਰੀਜ਼ ਨੂੰ। ਤੇ ਦੂਸਰਾ ਪ੍ਰੋਸੀਜਰ ਵੇ ਵੀ ਹੁੰਦਾ ਜਿਹਦੇ ਵਿੱਚ ਕਿ ਰਬਰ ਬੈਂਡ ਲਾਈਗੇਸ਼ਨਸ ਔਰ ਸਕਲੀਰੋਥੈਰੇਪੀ, ਇਹ ਇੰਜੈਕਸ਼ਨਸ ਦੀ ਫੈਸਿਲਿਟੀਜ਼ ਇਹ ਸਾਰੀ ਦਿੱਤੀ ਜਾਂਦੀ ਹੈ। ਇਹ ਐਡਵਾਂਸ ਟੈਕਨੋਲੋਜੀਜ਼ ਹੈ ਜਿਹਦੇ ਵਿੱਚ ਕਿ ਪੇਸ਼ੈਂਟ ਨੂੰ ਘੱਟ ਚੀਰੇ ਜਾਂ ਫਿਰ ਟਾਂਕਿਆਂ ਤੋਂ ਬਿਨਾਂ ਹੀ ਉਸ ਦਾ ਇਲਾਜ ਕੀਤਾ ਜਾਂਦਾ ਹੈ। ਅਗਰ ਤੁਸੀਂ ਨਾਰਮਲ ਟ੍ਰੈਡੀਸ਼ਨਲ ਮੈਥਡ ਦੇ ਨਾਲ ਵੀ ਆਪਰੇਸ਼ਨ ਕਰਵਾਉਣਾ ਚਾਹੁੰਦੇ ਹੋ, ਉਹ ਵੀ ਸਹੂਲਤ ਸਾਡੇ ਹਸਪਤਾਲ ਦੇ ਵਿੱਚ ਮਿਲਦੀ ਹੈ, ਲੇਕਿਨ ਉਸ ਦਾ ਰਿਕਵਰੀ ਟਾਈਮ ਬਹੁਤ ਹੀ ਫਾਸਟ ਲੇਟ ਹੁੰਦਾ ਹੈ, ਬਹੁਤ ਹੀ ਸਲੋ ਹੁੰਦਾ ਹੈ। ਜੋ ਐਡਵਾਂਸ ਟੈਕਨੋਲੋਜੀਜ਼ ਹੈ, ਇਹਦੇ ਵਿੱਚ ਰਿਕਵਰੀ ਟਾਈਮ ਬਹੁਤ ਹੀ ਫਾਸਟ ਹੁੰਦਾ ਹੈ ਔਰ ਪੇਸ਼ੈਂਟ ਬਹੁਤ ਹੀ ਜਲਦੀ ਆਪਣੇ ਰੂਟੀਨ ਟੂ ਵਰਕ ਦੇ ਵਿੱਚ ਆ ਜਾਂਦਾ ਹੈ।
ਜੇ ਲੇਜ਼ਰ ਦੇ ਨਾਲ ਟ੍ਰੀਟਮੈਂਟ ਕਰਵਾ ਲੈਂਦਾ ਹੈ ਤਾਂ ਉਹਨੂੰ ਕਿੰਨੇ ਕੁ ਸਮੇਂ ਬਾਅਦ ਦੁਬਾਰਾ ਉਹ ਕੰਮ ਕਰ ਸਕਦਾ ਆਪਣਾ, ਜਿਵੇਂ ਇੱਥੋਂ ਛੁੱਟੀ ਕਰਵਾ ਕੇ ਹਸਪੀਟਲ ਤੋਂ?
ਲੇਜ਼ਰ ਦੇ ਨਾਲ ਇਲਾਜ ਕਰਾਉਣ ਤੋਂ ਬਾਅਦ ਮਰੀਜ਼ 1 ਜਾਂ 2 ਦਿਨ ਦੇ ਬਾਅਦ ਹੀ ਆਪਣੇ ਨਾਰਮਲ ਰੂਟੀਨ ਵਰਕ ਨੂੰ ਰਿਜ਼ਿਊਮ ਕਰ ਲੈਂਦਾ ਹੈ। ਉਸ ਦੀ ਨਾਰਮਲ ਵਾਕਿੰਗ, ਨਾਰਮਲ ਡਾਈਟ, ਸਾਰਾ ਕੁਝ ਨਾਰਮਲ ਰਹਿੰਦਾ ਹੈ from day 1 and routine work ਜੋ ਹੈ, ਉਸਦੇ ਆਫਿਸ ਵਰਕ ਹੈ, ਉਹ 1 ਜਾਂ 2 ਦਿਨ ਤੋਂ ਬਾਅਦ ਉਹ ਰਿਜ਼ਿਊਮ ਕਰ ਲੈਂਦਾ ਹੈ।
ਡਾਕਟਰ ਸਾਹਿਬ, ਜੇ ਦੇਖੀਏ ਆਪਾਂ ਕਿਹੜੀ ਕਿਹੜੀ ਚੀਜ਼ ਦੇ ਪਰਹੇਜ਼ ਕਰਨਾ ਪੈਂਦਾ ਅੱਜ ਕੱਲ੍ਹ, ਜਿਵੇਂ ਕਿਸੇ ਨੇ ਲੇਜ਼ਰ ਦੇ ਰਾਹੀਂ ਟ੍ਰੀਟਮੈਂਟ ਕਰਵਾ ਲਿਆ, ਉਹਨੂੰ ਪਰਹੇਜ਼ ਵੀ ਕਰਨਾ ਪੈਣਾ ਕਿਸੇ ਚੀਜ਼ਾਂ ਤੋਂ, ਜਿਹੜੀ ਚੀਜ਼ਾਂ ਤੋਂ ਉਹਨੂੰ ਬਚਣਾ ਪੈਣਾ ਦੁਬਾਰਾ ਤੋਂ?
ਦੇਖੋ, ਬੇਸਿਕਲੀ ਗੁਦਾ ਮਾਰਗ ਦੀ ਜਿਹੜੀ ਵੀ ਬਿਮਾਰੀ ਹੈ, ਚਾਹੇ ਉਹ ਬਵਾਸੀਰ ਹੈ, ਭਗੰਦਰ ਹੈ ਜਾਂ ਫਿਸ਼ਰ ਹੈ, ਇਹਦੇ ਵਿੱਚ ਡਾਈਟ ਦਾ ਬਹੁਤ ਹੀ ਜ਼ਿਆਦਾ ਰੋਲ ਰਹਿੰਦਾ ਹੈ। ਫਸਟ ਡਿਗਰੀ ਔਰ ਸੈਕੰਡ ਡਿਗਰੀ ਜਿਹੜੀ ਬਵਾਸੀਰ ਹੁੰਦੀ ਹੈ, ਇਸ ਨੂੰ ਅਸੀਂ ਮੈਡੀਕੇਸ਼ਨ ਜਾਂ ਫਿਰ ਇੰਜੈਕਸ਼ਨ ਟਰੀਟਮੈਂਟ ਦੇ ਨਾਲ ਠੀਕ ਕਰ ਦਿੰਦੇ ਆ, ਲੇਕਿਨ ਇਹਦੇ ਵਿੱਚ ਸਾਡੇ ਡਾਈਟ ਦਾ ਬਹੁਤ ਹੀ ਜ਼ਿਆਦਾ ਰੋਲ ਹੈ, ਜੋ ਕਿ ਅਸੀਂ ਪੇਸ਼ੈਂਟਸ ਨੂੰ ਇੱਕ ਪ੍ਰੋਪਰ ਗਾਈਡ ਕਰਦੇ ਆ ਕਿ ਉਹਨਾਂ ਦੀ ਕਿਸ ਤਰੀਕੇ ਦੀ ਡਾਈਟ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਹਾਈ ਫਾਈਬਰ ਡਾਈਟ ਦਾ ਬਹੁਤ ਹੀ ਜ਼ਿਆਦਾ ਰੋਲ ਹੈ। ਇਸ ਦੇ ਵਿੱਚ ਪ੍ਰੋਟੀਨ ਡਾਈਟ ਥੋੜ੍ਹੀ ਘਟਾਣੀ ਜ਼ਰੂਰੀ ਹੁੰਦੀ ਹੈ। ਪੇਸ਼ੈਂਟ ਦਾ ਗਟ ਫਲੋਰਾ ਇੱਕ ਅੱਛਾ ਹੋਣਾ ਚਾਹੀਦਾ ਹੈ, ਅਦਰਵਾਈਜ਼ ਪੇਸ਼ੈਂਟ ਇਹ ਪ੍ਰੋਬਲਮਸ ਦੇ ਨਾਲ ਫੇਸ ਕਰਦਾ ਹੈ।
ਕਿੰਨੀ ਕੁ ਸਟੇਜ ਦੇ ਉੱਤੇ ਜਾ ਕੇ ਇਸ ਦਾ ਇਲਾਜ ਸੰਭਵ ਹੈਗਾ? ਜਿਵੇਂ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਕੋਈ ਲੰਬਾ ਸਮਾਂ ਲੰਘ ਜਾਂਦਾ ਕਿ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਨੂੰ ਬਵਾਸੀਰ ਹੈ ਜਾਂ ਪਾਇਲਸ ਹੋ ਗਈ ਜਾਂ ਭਗੰਦਰ ਹੋ ਗਈ, ਕਿੱਥੋਂ ਕੁ ਤੱਕ ਸੰਭਵ ਹੈਗਾ ਇਹਦਾ ਇਲਾਜ?
ਦੇਖੋ, ਪੇਸ਼ੈਂਟ ਨੂੰ ਤਾਂ ਇਨੀਸ਼ੀਅਲ ਸਿੰਪਟਮਸ ਜਦੋਂ ਆਣੇ ਸਟਾਰਟ ਹੋ ਜਾਂਦੇ ਆ, ਉਦੋਂ ਹੀ ਅਸੀਂ ਰਿਕਮੈਂਡ ਕਰਦੇ ਕਿ ਉਹ ਸਪੈਸ਼ਲਿਸਟ ਦੇ ਨਾਲ ਕੰਸਲਟ ਕਰਨ। ਇਨੀਸ਼ੀਅਲ ਸਿੰਪਟਮਸ ਦੇ ਵਿੱਚ ਪੇਸ਼ੈਂਟ ਨੂੰ ਗੁਦਾ ਮਾਰਗ ਦੇ ਵਿੱਚ ਜਾਂ ਤਾਂ ਖਾਰਿਸ਼ ਹੋਣਾ ਜਾਂ ਕੋਈ ਮਾਸ ਦਾ ਬਾਹਰ ਆਣਾ ਜਾਂ ਫੀਲ ਹੋਣਾ ਜਾਂ ਕਦੇ ਬਲੀਡਿੰਗ ਹੋਣਾ, ਪੇਨਲੈਸ ਬਲੀਡਿੰਗ ਹੋਣਾ। ਜਦੋਂ ਇਹ ਸਿੰਪਟਮਸ ਪੇਸ਼ੈਂਟ ਕੋਲ ਆਉਂਦੇ ਨੇ, ਪੇਸ਼ੈਂਟ ਨੂੰ ਚਾਹੀਦਾ ਕਿ ਉਸੇ ਵਕਤ ਉਹ ਸਪੈਸ਼ਲਿਸਟ ਮਾਹਰ ਡਾਕਟਰ ਦੀ ਕੰਸਲਟ ਕਰੇ ਔਰ ਉਸਦਾ ਇੱਕ ਪ੍ਰੋਪਰ ਡਾਇਗਨੋਜ਼ ਬਣਾ ਕੇ ਉਹ ਬਿਮਾਰੀ ਨੂੰ ਉੱਥੇ ਹੀ ਰੋਕ ਦੇਵੇ। ਫਸਟ ਡਿਗਰੀ ਔਰ ਸੈਕੰਡ ਡਿਗਰੀ ਬਵਾਸੀਰ ਦਾ ਜਦੋਂ ਇਲਾਜ ਮੈਡੀਸਿਨ ਜਾਂ ਇੰਜੈਕਸ਼ਨ ਦੇ ਰਾਹੀਂ ਲੈ ਲਿੱਤਾ ਜਾਂਦਾ ਹੈ, ਤਾਂ ਉਹ ਅੱਗੇ ਥਰਡ ਡਿਗਰੀ ਔਰ ਫੋਰਥ ਡਿਗਰੀ ਨਹੀਂ ਬਣਦੀ ਹੈ। ਲੇਕਿਨ ਅਗਰ ਥਰਡ ਡਿਗਰੀ ਔਰ ਫੋਰਥ ਸਟੇਜ ਦੇ ਵਿੱਚ ਵੀ ਪੇਸ਼ੈਂਟ ਸਾਡੇ ਕੋਲ ਆਉਂਦੇ ਹੈ, ਤਾਂ ਉਹਨਾਂ ਦਾ ਵੀ ਇਲਾਜ ਸੰਭਵ ਹੈ, ਲੇਕਿਨ ਉਸ ਦੇ ਵਿੱਚ ਪੇਸ਼ੈਂਟ ਤਕਲੀਫ ਔਰ ਪੇਸ਼ੈਂਟ ਦਾ ਆਪਰੇਟਿਵ ਕਾਸਟ, ਇਹ ਸਾਰੀਆਂ ਚੀਜ਼ਾਂ ਐਡ ਔਨ ਹੋ ਜਾਂਦੀ ਹੈ।
ਡਾਕਟਰ ਸਾਹਿਬ, ਜੇ ਦੇਖੀਏ ਆਪਾਂ ਜਿਵੇਂ ਕਿਸੇ ਨੂੰ ਬਵਾਸੀਰ ਹੋ ਜਾਂਦੀ ਹੈ, ਉਸ ਦੇ ਲਈ ਉਸ ਨੂੰ ਕਿੰਨਾ ਕੁ ਸਮਾਂ, ਜਿਵੇਂ ਅੱਜ ਕੱਲ੍ਹ ਅਕਸਰ ਦੇਖਦੇ ਹਾਂ ਆਪਾਂ ਕੀ ਕਰਦੇ ਆ ਕਿ ਕਿਤੇ ਨਾ ਕਿਤੇ ਰੇਲਵੇ ਸਟੇਸ਼ਨਾਂ ਦੇ ਉੱਤੇ, ਕਿਤੇ ਸੜਕਾਂ ਦੇ ਉੱਤੇ, ਬੱਸ ਸਟੈਂਡ ਦੇ ਉੱਤੇ ਉਹ ਬੋਰਡ ਲੱਗੇ ਹੁੰਦੇ ਆ, ਲਿਖਿਆ ਹੁੰਦਾ ਬਵਾਸੀਰ ਦਾ ਇਲਾਜ, ਬਵਾਸੀਰ ਜੜ੍ਹ ਤੋਂ ਖਤਮ, ਅਜਿਹਾ ਕੁਝ ਲਿਖਿਆ ਹੁੰਦਾ। ਕਈ ਉਹਨਾਂ ਦੇ ਝਾਂਸੇ ਦੇ ਵਿੱਚ ਵੀ ਲੋਕ ਆ ਜਾਂਦੇ ਨੇ, ਪਰ ਕੀ ਉਹ ਉਹਨਾਂ ਦੇ ਕੋਲ ਟ੍ਰੀਟਮੈਂਟ ਲੈਣ ਤੋਂ ਬਾਅਦ ਦੁਬਾਰਾ ਆਪਣੇ ਕੋਲ ਹੀ ਆਉਣਾ ਤਾਂ ਪੈਂਦਾ ਉਹਨਾਂ ਨੂੰ ਕੀ? ਕਿਉਂਕਿ ਇੱਕ ਇਸ ਦੀ ਪੜ੍ਹਾਈ ਵੀ ਹੈ ਇੱਕ, ਜੇ ਦੇਖੀਏ ਤਾਂ ਬਵਾਸੀਰ ਦਾ ਅੱਜ ਕੱਲ੍ਹ ਵੱਧ ਵੀ ਜ਼ਿਆਦਾ ਰਹੀ ਹੈ, ਇਸ ਦੀ ਪੜ੍ਹਾਈ ਜਿਹੜੀ ਹੈ ਉਹ ਮੇਨ ਹਸਪੀਟਲ ਦੇ ਵਿੱਚ ਹੀ ਮਿਲਣੀ ਹੈ।
ਬਿਲਕੁਲ ਸਰ, ਤੁਸੀਂ ਇਹ ਸਹੀ ਗੱਲ ਕਹੀ ਹੈ ਕਿ ਪੇਸ਼ੈਂਟਸ ਕਈ ਵਾਰ ਇਲਾਜ ਲੋਕਲ ਨਾਨ ਸਪੈਸ਼ਲਿਸਟ ਡਾਕਟਰਾਂ ਤੋਂ ਕਰਵਾਉਂਦੇ ਨੇ ਔਰ ਉਸ ਕਰਕੇ ਉਹਨਾਂ ਦਾ ਕੇਸ ਵਿਗੜ ਜਾਂਦੇ ਨੇ। ਉਹਨਾਂ ਦਾ ਅਗਰ ਫਿਸਟੂਲਾ ਹੈ, ਅਗਰ ਉਹ ਇਨੀਸ਼ੀਅਲ ਸਟੇਜ ਦੇ ਵਿੱਚ ਫਿਸਟੂਲਾ ਡਾਇਗਨੋਜ਼ ਹੋ ਜਾਵੇ ਤਾਂ ਉਸ ਦਾ ਕਿਉਰ ਬੜਾ ਹੀ ਈਜ਼ੀ ਹੁੰਦਾ ਹੈ। ਕੁਝ ਕੇਸਿਸ ਇਹ ਜੇ ਆਉਂਦੇ ਨੇ ਸਾਡੇ ਕੋਲ, ਕੰਪਲੈਕਸ ਕੰਪਲਿਕੇਟਿਡ ਫਿਸਟੂਲਾ ਦੇ ਫਾਰਮ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦਾ ਇਲਾਜ ਜਿਹੜੇ ਕਿ ਪਹਿਲਾਂ ਕਿਤੇ ਥਾਂ ਥਾਂ ਤੇ ਆਪਰੇਸ਼ਨ ਕਰਵਾਏ ਹੁੰਦੇ ਨੇ ਔਰ ਉਹ ਕੇਸ ਵਿਗੜ ਜਾਂਦੇ ਨੇ ਔਰ ਬਹੁਤ ਹੀ ਵੱਡੇ ਜ਼ਖਮਾਂ ਦੇ ਨਾਲ ਸਾਡੇ ਹਸਪਤਾਲ ਦੇ ਵਿੱਚ ਆਉਂਦੇ ਨੇ। ਤੋ ਇਹ ਚੀਜ਼ ਦਾ ਪਰਹੇਜ਼ ਜ਼ਰੂਰੀ ਹੈ, ਸੋ that ਕਿ ਪੇਸ਼ੈਂਟ ਨੂੰ ਚਾਹੀਦਾ ਕਿ ਉਹ ਇੱਕ ਸਪੈਸ਼ਲਿਸਟ ਦੇ ਨਾਲ ਹੀ ਕੰਸਲਟ ਕਰੇ ਔਰ ਸੋ that ਕਿ ਉਸਦਾ ਇਲਾਜ ਔਰ ਉਸਦਾ ਡਾਇਗਨੋਸ ਇੱਕ ਪ੍ਰੋਪਰ ਬਣੇ।
ਡਾਕਟਰ ਸਾਹਿਬ, ਅੱਜ ਕੱਲ੍ਹ ਬਵਾਸੀਰ ਦੇ ਪੇਸ਼ੈਂਟ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ। ਕੀ ਕਾਰਨ ਹੈ ਕਿ ਇੰਨੇ ਜ਼ਿਆਦਾ ਪੇਸ਼ੈਂਟਸ ਨੂੰ ਬਵਾਸੀਰ ਹੋਣ ਲੱਗ ਗਈ ਅੱਜ ਕੱਲ੍ਹ ਲੋਕਾਂ ਨੂੰ?
ਜ਼ਿਆਦਾਤਰ ਇਹਦਾ ਮੁੱਖ ਕਾਰਨ ਡਾਈਟ ਹੈ। ਡਾਈਟ ਦੇ ਵਿੱਚ ਪੇਸ਼ੈਂਟਸ ਅੱਜ ਕੱਲ੍ਹ ਫਾਸਟ ਫੂਡ ਦੀ ਕੰਜ਼ਪਸ਼ਨ ਜ਼ਿਆਦਾ ਕਰ ਰਹੇ ਨੇ, ਆਇਲੀ ਫੂਡ ਦੀ ਕੰਜ਼ਪਸ਼ਨ ਕਰਨਾ, ਕਬਜ਼ ਦਾ ਜ਼ਿਆਦਾ ਰਹਿਣਾ, ਕਨਸਟੀਪੇਸ਼ਨ ਔਰ ਸਟ੍ਰੇਨਿੰਗ ਕਰਨਾ, ਲੈਟਰਿਨ ਕਰਨ ਵੇਲੇ 10-10 ਮਿੰਟ, 15-15 ਮਿੰਟ ਮੋਬਾਈਲ ਨੂੰ ਸਕਰੋਲ ਕਰਦੇ ਰਹਿਣਾ ਔਰ ਸਟ੍ਰੇਨ ਜ਼ੋਰ ਲਗਾਉਂਦੇ ਰਹਿਣਾ, ਇਹ ਮੁੱਖ ਕਾਰਨ ਨੇ। ਫੀਮੇਲਸ ਦੇ ਵਿੱਚ ਮੁੱਖ ਕਾਰਨ ਨੇ ਪ੍ਰੈਗਨੈਂਸੀ ਦਾ ਹੋਣਾ ਔਰ ਇਸ ਤੋਂ ਇਲਾਵਾ ਡਿਲੀਵਰੀ ਵੇਲੇ ਫਿਸ਼ਰ ਦੀ ਪ੍ਰੋਬਲਮ ਜਾਂ ਬਵਾਸੀਰ ਦੀ ਪ੍ਰੋਬਲਮ ਲੇਡੀਜ਼ ਦੇ ਵਿੱਚ ਇਹ ਆਮ ਤੌਰ ਤੇ ਆ ਜਾਂਦੀ ਹੈ।
ਜਦੋਂ ਡਾਕਟਰ ਸਾਹਿਬ ਤੁਸੀਂ ਦੱਸਿਆ ਜਿਵੇਂ ਡਿਲੀਵਰੀ ਟਾਈਮ ਜਾਂ ਪ੍ਰੋਬਲਮ ਆ ਜਾਂਦੀ ਹੈ, ਤਾਂ ਉਹਦਾ ਕਿਤੇ ਨਾ ਕਿਤੇ ਜਾ ਕੇ ਬੱਚੇ ਦੇ ਉੱਤੇ ਵੀ ਅਸਰ ਪੈਂਦਾ ਇਸ ਚੀਜ਼ ਦਾ?
ਨਹੀਂ, ਇਸ ਦਾ ਬੱਚੇ ਤੇ ਕੋਈ ਅਸਰ ਨਹੀਂ ਪੈਂਦਾ, ਲੇਕਿਨ ਮਾਂ ਤੇ ਡਿਲੀਵਰੀ ਟਾਈਮ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਅਗਰ ਫਿਸ਼ਰ ਹੋ ਜਾਵੇ, ਉਹ ਫਿਸ਼ਰ ਕਈ ਵਾਰ ਬਹੁਤ ਹੀ ਪੇਨਫੁਲ ਸਟੇਜ ਦੇ ਵਿੱਚ ਮਦਰ ਨੂੰ ਲੈ ਆਉਂਦਾ ਹੈ, ਕਿਉਂਕਿ ਉਸ ਦੀ ਆਪਣੀ ਪੋਸਟਪਾਰਟਮ ਟਾਈਮ ਵੀ ਚੱਲ ਰਿਹਾ ਹੁੰਦਾ ਔਰ ਨਾਲ ਦੀ ਨਾਲ ਉਸ ਦਾ ਫਿਸ਼ਰ ਦਾ ਪੇਨ ਬਹੁਤ ਜ਼ਿਆਦਾ ਹੁੰਦਾ ਹੈ। ਪੇਸ਼ੈਂਟ ਦਾ ਐਨਲ ਕੈਨਾਲ ਵੀ ਕਾਫੀ ਸਵੈਲਿੰਗ ਆ ਜਾਂਦੀ ਹੈ ਉਸ ਟਾਈਮ ਦੌਰਾਨ, ਤਾਂ ਮਦਰ ਬਹੁਤ ਪੇਨ ਵਿੱਚ ਰਹਿੰਦੀ ਹੈ ਉਸ ਟਾਈਮ।
ਡਾਕਟਰ ਸਾਹਿਬ, ਅਕਸਰ ਲੋਕਾਂ ਨੂੰ ਇਹ ਵੀ ਬੜੀ ਚਿੰਤਾ ਰਹਿੰਦੀ ਹੈ ਕਿ ਬਵਾਸੀਰ ਦਾ ਇਲਾਜ ਤਾਂ ਸਿਰਫ ਆਪਰੇਸ਼ਨ ਹੀ ਹੈ, ਆਪਰੇਸ਼ਨ ਤੋਂ ਬਿਨਾਂ ਬਵਾਸੀਰ ਦਾ ਹੱਲ ਹੀ ਨਹੀਂ ਹੈਗਾ ਕੋਈ। ਕੀ ਬਵਾਸੀਰ ਆਪਰੇਸ਼ਨ ਤੋਂ ਬਾਅਦ ਦੁਬਾਰਾ ਹੋ ਸਕਦੀ ਹੈ?
ਬਿਲਕੁਲ ਸਰ, ਜੋ ਬਵਾਸੀਰ ਫਸਟ ਗ੍ਰੇਡ ਔਰ ਸੈਕੰਡ ਗ੍ਰੇਡ ਦੀ ਹੈ, ਉਸ ਦਾ ਆਪਰੇਸ਼ਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਉਹ ਅਸੀਂ sclerotherapy, injection, rubber band ligation ਜਾਂ ਮੈਡੀਕੇਸ਼ਨਸ ਔਰ ਡਾਈਟਰੀ ਰੈਜੀਮੈਂਟਸ ਦੇ ਨਾਲ ਉਹਨੂੰ ਠੀਕ ਕੀਤਾ ਜਾ ਸਕਦਾ ਹੈ। ਜੋ ਗ੍ਰੇਡ 3 ਔਰ ਗ੍ਰੇਡ 4 ਹੈ ਬਵਾਸੀਰ ਪਾਇਲਸ, ਉਸ ਦਾ ਇਲਾਜ ਲੇਜ਼ਰ ਪ੍ਰੋਸੀਜਰ ਔਰ operation, laser, normal traditional operations, ਇਹ ਫੈਸਿਲਿਟੀਜ਼ ਹੁੰਦੀਆਂ ਨੇ। ਲੇਕਿਨ ਅਗਰ ਆਪਾਂ ਟ੍ਰੈਡੀਸ਼ਨਲ ਵੇ ਦੇ ਨਾਲ ਆਪਰੇਟਸ ਕਰਵਾਉਂਦੇ ਨੇ ਜਾਂ ਫਿਰ ਲੇਜ਼ਰ ਆਪਰੇਸ਼ਨ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੇ ਜਾਂ ਫਿਰ ਲੇਜ਼ਰ ਆਪਰੇਸ਼ਨ ਲੋ ਮੋਡੈਲਿਟੀਜ਼ ਦੇ ਨਾਲ ਕੀਤੇ ਜਾਂਦੇ ਨੇ, ਤਾਂ ਫਿਰ ਇਹ ਦੁਬਾਰਾ ਹੋਣ ਦੇ ਚਾਂਸ ਹੋ ਜਾਂਦੇ ਨੇ। ਲੇਕਿਨ ਅਗਰ ਐਡਵਾਂਸ ਟੈਕਨੋਲੋਜੀਜ਼ ਦੇ ਨਾਲ, ਐਡਵਾਂਸਡ ਲੇਜ਼ਰ ਟੈਕਨੋਲੋਜੀ ਦੇ ਨਾਲ ਆਪਰੇਟ ਕੀਤਾ ਜਾਵੇ ਔਰ ਸਟੀਕ ਤਰੀਕੇ ਦੇ ਨਾਲ ਨਸਾਂ ਦੇ ਗੁੱਛੇ ਨੂੰ ਕੱਢ ਦਿੱਤਾ ਜਾਵੇ, ਫਿਰ ਇਹ ਦੁਬਾਰਾ ਨਹੀਂ ਹੁੰਦੀ ਹੈ।
ਡਾਕਟਰ ਸਾਹਿਬ, ਤੁਹਾਡੇ ਕੋਲ ਕੋਈ ਪੇਸ਼ੈਂਟ ਕਿਤੇ, ਜਿਵੇਂ ਅਸੀਂ ਗੱਲ ਪਹਿਲਾਂ ਵੀ ਬਾਹਰ ਤੁਹਾਨੂੰ ਦੱਸਿਆ, ਮੈਂ ਗੱਲ ਕਰ ਰਿਹਾ ਸੀਗਾ ਪੇਸ਼ੈਂਟ ਦੇ ਨਾਲ, ਬੜੀ ਦੂਰੋਂ ਦੂਰੋਂ ਆਏ ਹੋਏ ਸੀ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਇੱਥੇ ਕੀਤਾ ਜਾਂਦਾ ਹੈ, ਖਾਣ ਪੀਣ ਦਾ, ਰਹਿਣ ਦਾ ਕਿਵੇਂ ਵਿੱਚ?
ਬਿਲਕੁਲ ਸਰ, ਸਾਡੇ ਕੋਲ ਪੇਸ਼ੈਂਟਸ ਦੂਰੋਂ ਦੂਰੋਂ ਆਉਂਦੇ ਨੇ ਤੇ ਸਾਡੇ ਇਸ ਹਸਪੀਟਲ ਦੇ ਵਿੱਚ ਫਰੋਮ ਕੰਸਲਟੇਸ਼ਨ, ਸਲਾਹ ਤੋਂ ਲੈ ਕੇ ਆਪਰੇਸ਼ਨ ਤੋਂ ਬਾਅਦ ਤੱਕ ਦਾ ਪੂਰਾ ਅਰੇਂਜਮੈਂਟ ਮਰੀਜ਼ ਨੂੰ ਦਿੱਤਾ ਜਾਂਦਾ ਹੈ। ਪੇਸ਼ੈਂਟਸ ਲਈ ਪ੍ਰੋਪਰ ਰੂਮਸ ਪ੍ਰੋਵਾਈਡ ਕੀਤੇ ਜਾਂਦੇ ਆ, ਡਾਈਟ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹਨਾਂ ਨੂੰ ਡਾਈਟਰੀ ਰੈਗੂਲੇਸ਼ਨਸ ਔਰ ਉਹਨਾਂ ਦੀ ਗਾਈਡੈਂਸ ਪ੍ਰੋਪਰ ਕੀਤੀ ਜਾਂਦੀ ਹੈ, ਉਹਨਾਂ ਨੂੰ ਸਟ੍ਰੇਨਿੰਗ ਅਵੋਇਡ ਕਰਨ ਦੇ ਤਰੀਕੇ ਦੱਸੇ ਜਾਂਦੇ ਨੇ, ਉਹਨਾਂ ਨੂੰ ਸਟੂਲ ਪਾਸ ਕਰਨ ਦੇ ਹੈਬਿਟਸ ਬਾਰੇ ਗਾਈਡ ਕੀਤਾ ਜਾਂਦਾ ਹੈ। ਪ੍ਰੋਪਰ ਪੂਰੀ ਮਤਲਬ ਸਾਡਾ ਟੀਮ ਵਰਕ ਹੈ ਜੋ ਪ੍ਰੋਪਰ ਪੇਸ਼ੈਂਟ ਨੂੰ ਗਾਈਡ ਕਰਕੇ ਅਸੀਂ ਭੇਜਦੇ ਨੇ।
ਡਾਕਟਰ ਸਾਹਿਬ, ਕਿਸੇ ਨੂੰ ਜਿਵੇਂ ਬਵਾਸੀਰ ਲੰਬਾ ਸਮਾਂ ਰਹਿ ਜਾਂਦੀ ਹੈ, ਉਹਨੂੰ ਨਹੀਂ ਪਤਾ ਲੱਗਦਾ, ਉਹ ਇਲਾਜ ਵੀ ਨਹੀਂ ਕਰਵਾ ਪਾਉਂਦਾ, ਕੀ ਬਵਾਸੀਰ ਦੇ ਨਾਲ ਕਿਤੇ ਕੈਂਸਰ ਦੀ ਪ੍ਰੋਬਲਮ ਵੀ ਬਣ ਸਕਦੀ ਹੈ, ਅਜਿਹਾ ਕੁਝ ਵੀ ਹੁੰਦਾ ਜਾਂ ਨਹੀਂ?
ਬਿਲਕੁਲ ਸਰ, ਕੁਝ ਕੇਸਿਸ ਹੁੰਦੇ ਹੈ ਕਿ ਪ੍ਰੋਲੋਂਗਡ ਕੇਸਿਸ ਜਿਹੜੇ ਹੈ ਪਾਇਲਸ ਦੇ ਜਾਂ ਬਵਾਸੀਰ ਦੇ, ਉਹ ਪੇਸ਼ੈਂਟ ਉਸ ਨੂੰ ਬਵਾਸੀਰ ਜਾਂ ਸਿੰਪਲ ਮੌਕਾ ਸਮਝ ਕੇ ਉਸ ਦੇ ਨਾਲ ਹੀ ਆਪਣਾ ਜੀਵਨ ਬਤੀਤ ਕਰਦਾ, ਲੇਕਿਨ ਕੁਝ ਸਮੇਂ ਬਾਅਦ ਉਹ ਕੈਂਸਰ ਦਾ ਰੂਪ ਲੈ ਲੈਂਦੀ ਹੈ। ਉਹ ਇਸੀ ਲਈ ਮੇਰਾ ਜ਼ੋਰ ਇਹੀ ਹੁੰਦਾ ਦਰਸ਼ਕਾਂ ਤੇ, ਹਰੇਕ ਪੇਸ਼ੈਂਟ ਤੇ ਕਿ ਜਦੋਂ ਵੀ ਉਹਨਾਂ ਨੂੰ ਗੁਦਾ ਮਾਰਗ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਖਾਰਿਸ਼, ਖੁਜਲੀ, ਕੋਈ ਮਾਸ, ਕੋਈ ਬਲੀਡਿੰਗ ਹੋਣਾ, ਕੁਝ ਵੀ ਇਹੋ ਜਿਹਾ ਫੀਲ ਹੁੰਦਾ ਤਾਂ ਇੱਕ ਸਪੈਸ਼ਲਿਸਟ ਤੋਂ ਦੂਰਬੀਨ ਨਾਲ ਜਾਂਚ ਜ਼ਰੂਰ ਕਰਵਾਈ ਜਾਵੇ, ਸੋ that ਕਿ ਸਮੇਂ ਰਹਿੰਦੇ ਉਸ ਦਾ ਇਲਾਜ ਔਰ ਇੱਕ ਡਾਇਗਨੋਸ ਕੀਤਾ ਜਾਵੇ। ਅਗਰ ਸਮੇਂ ਰਹਿੰਦੇ ਪਤਾ ਚੱਲ ਜਾਂਦਾ ਹੈ, ਅਗਰ ਕੋਈ ਮਾਸ ਹੈ ਛੋਟਾ, ਉਹਦੀ ਬਾਇਓਪਸੀ ਲੈ ਲਿੱਤੀ ਜਾਂਦੀ ਹੈ ਔਰ ਉਹ ਕੈਂਸਰ ਨਿਕਲਦਾ, ਤਾਂ ਉਸ ਦਾ ਇਲਾਜ ਸਮੇਂ ਰਹਿੰਦੇ ਕੈਂਸਰ ਫੈਲਣ ਤੋਂ ਪਹਿਲਾਂ ਕੀਤਾ ਜਾ ਸਕਦਾ ਹੈ।
ਜਿਹੜੀ ਸਰ ਤੁਹਾਡੀ ਪਾਇਲਸ ਦੀ ਯੂਨਿਟ ਲੱਗੀ ਹੋਈ ਹੈ, ਉਹਦੇ ਵਿੱਚ ਜਿਹੜੀਆਂ ਮਸ਼ੀਨਾਂ ਨੇ ਉਹ ਟੈਕਨੋਲੋਜੀ ਸਾਰੀ ਐਡਵਾਂਸ ਹੈ ਜਾਂ ਕੁਝ ਪੁਰਾਣਾ ਵੀ ਹੈ ਉਹਦੇ ਵਿੱਚ, ਕਿਵੇਂ?
ਸਾਡੇ ਕੋਲ ਜੋ ਸਾਡੀ ਟੀਮ ਹੈ Bharadwaj Piles Hospital ਨੂੰ ਜੋ ਅਸੀਂ ਮੈਨੇਜ ਕਰ ਰਹੇ ਨੇ, ਇਹਦੇ ਵਿੱਚ ਸਾਡਾ ਜੋ ਇਲਾਜ ਕੀਤਾ ਜਾਂਦਾ ਹੈ ਉਹ ਐਡਵਾਂਸਡ ਲੇਜ਼ਰ ਟੈਕਨੋਲੋਜੀਜ਼ ਦੇ ਨਾਲ ਕੀਤਾ ਜਾ ਰਿਹਾ ਹੈ। ਔਰ ਇਸ ਤੋਂ ਇਲਾਵਾ ਸਾਡੇ ਕੋਲ ਕੋਲੈਬੋਰੇਟਿਵ ਟੀਮ ਦੇ ਵਿੱਚ ਪ੍ਰੋਕਟੋਲੋਜਿਸਟ, ਸਰਜਨਸ ਔਰ ਮੈਡੀਸਿਨਸ ਕੰਸਲਟੇਸ਼ਨ, ਇਹ ਸਾਰੀ ਫੈਸਿਲਿਟੀ ਡਾਕਟਰਸ ਦੀ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਅਗਰ ਕੋਈ ਮਰੀਜ਼ ਸਪੋਜ਼ ਕਰੋ ਬਵਾਸੀਰ ਦੇ ਨਾਲ ਜਾਂ ਫਿਸ਼ਰ ਦੇ ਨਾਲ ਪੀੜਿਤ ਹੈ ਔਰ ਲੇਕਿਨ ਉਸਦੀ ਸ਼ੂਗਰ ਕੰਟਰੋਲ ਨਹੀਂ ਹੈ, ਬਹੁਤ ਜ਼ਿਆਦਾ ਸ਼ੂਗਰ ਦੇ ਨਾਲ ਹੈ ਔਰ ਅਦਰ ਹੋਰ ਕੋਮੋਰਬਿਡਿਟੀਜ਼ ਹੈ, ਅਗਰ ਪੇਸ਼ੈਂਟ ਦਾ ਬੀਪੀ ਜਾਂ ਦਮੇ ਦੀ ਪ੍ਰੋਬਲਮ ਹੈ, ਤਾਂ ਉਹ ਸਾਡੀ ਸਾਰੀ ਟੀਮ ਉਸ ਨੂੰ ਪ੍ਰੋਪਰ ਅਲੱਗ-ਅਲੱਗ ਸਪੈਸ਼ਲਿਸਟ ਉਸ ਨੂੰ ਕਲੀਅਰੈਂਸ ਦੇ ਕੇ ਫਿਰ ਪ੍ਰੋਪਰ ਉਸ ਦਾ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਇੱਕ ਵਾਰ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਕਿਹੜੀ ਜਗ੍ਹਾ ਦੇ ਉੱਤੇ ਤੁਹਾਨੂੰ ਜੇ ਕਿਸੇ ਨੇ ਮਿਲਣਾ ਹੈ ਪਰਸਨਲ, ਕਿਹੜੀ ਜਗ੍ਹਾ ਦੇ ਉੱਤੇ ਮਿਲ ਸਕਦੇ ਆ ਤੇ ਕਿਹੜੇ ਦਿਨ, ਕੀ ਤੁਸੀਂ ਪੂਰੇ ਪੂਰੇ ਵੀਕ ਇੱਥੇ ਹਸਪੀਟਲ ਦੇ ਵਿੱਚ ਰਹਿੰਦੇ ਹੋ ਅਵੇਲੇਬਲ ਜਾਂ ਕਿਸੇ ਸਮੇਂ ਕੋਈ ਦਿਨ ਨਿਰਧਾਰਿਤ ਕੀਤਾ ਗਿਆ?
ਨਹੀਂ, ਦੇਖੋ, ਸਾਡੇ ਹਸਪੀਟਲ Bharadwaj Piles Hospital ਦੀ ਜਿਹੜੀ ਯੂਨਿਟ ਹੈ, ਇਹ 24 ਘੰਟੇ ਐਮਰਜੈਂਸੀ ਸੰਭਾਲਦੀ ਹੈ। ਕਿਸੇ ਵੀ ਤਰ੍ਹਾਂ ਦੀ ਬਵਾਸੀਰ, ਬਲੀਡਿੰਗ, ਗੁਦਾ ਮਾਰਗ ਦੇ ਵਿੱਚੋਂ ਕੋਈ ਬਲੀਡਿੰਗ ਹੋਣਾ, ਪੇਨ ਹੋਣਾ, ਕਿਸੇ ਵੀ ਟਾਈਮ ਅਗਰ ਹੁੰਦੀ ਹੈ, ਮਰੀਜ਼ 24 ਘੰਟੇ ਦੇ ਵਿੱਚ ਕਦੇ ਵੀ ਹਸਪੀਟਲ 'ਚ ਆ ਸਕਦਾ ਹੈ। ਸਾਡੀ ਟੀਮ ਉਰੇ ਅਵੇਲੇਬਲ ਰਹਿੰਦੀ ਹੈ। ਔਰ ਸਾਡਾ ਇਹ ਹਸਪੀਟਲ ਚੰਡੀਗੜ੍ਹ ਦੇ ਬਹੁਤ ਹੀ ਨਜ਼ਦੀਕ ਭਾਰਦਵਾਜ ਬਵਾਸੀਰ ਹਸਪਤਾਲ, ਗੂਗਲ ਤੇ ਸਰਚ ਕਰ ਸਕਦੇ ਹੋ, Bharadwaj Piles Hospital ਦੇ ਨਾਮ ਤੇ ਤੁਹਾਨੂੰ ਮਿਲ ਜਾਵੇਗਾ।
ਡਾਕਟਰ ਸਾਹਿਬ, ਅਕਸਰ ਕਈ ਲੋਕਾਂ ਨੂੰ ਅੱਜ ਕੱਲ੍ਹ ਜੇ ਸ਼ੂਗਰ ਦੀ ਗੱਲ ਕਰ ਲਈਏ ਤਾਂ ਹਰ ਇੱਕ ਨੂੰ ਸ਼ੂਗਰ ਹੈਗੀ ਉਹ ਹੈ, 100 ਦੇ ਵਿੱਚੋਂ 90% ਲੋਕਾਂ ਨੂੰ ਸ਼ੂਗਰ ਹੈਗੀ ਹੈ। ਉਹਦੇ ਨਾਲ ਨਾਲ ਕਈ ਹੋਰ ਬਿਮਾਰੀਆਂ ਲੱਗ ਜਾਂਦੀਆਂ, ਜਿਵੇਂ ਸਾਹ ਦੀ ਪ੍ਰੋਬਲਮ ਹੋ ਗਈ ਜਾਂ ਕੁਝ ਹੋਰ। ਨਾਲ ਉਹਨਾਂ ਨੂੰ ਜੇ ਬਵਾਸੀਰ ਹੋ ਜਾਂਦੀ ਹੈ, ਕੀ ਉਹਦਾ ਟਰੀਟਮੈਂਟ ਇੱਥੇ ਅਵੇਲੇਬਲ ਹੈਗਾ? ਉਹਦੇ ਵਿੱਚ ਸ਼ੂਗਰ ਦੇ ਵਿੱਚ ਨਾ ਤਾਂ ਆਪਰੇਸ਼ਨ ਕੀਤਾ ਜਾਂਦਾ, ਨਾ ਕੋਈ ਇੰਜੈਕਸ਼ਨ ਵਗੈਰਾ ਲਗਾਏ ਜਾਂਦੇ ਨੇ, ਅਜਿਹਾ ਕੁਝ ਵੀ ਡਾਕਟਰ ਕਹਿੰਦੇ ਨੇ, ਕਿ ਉਹ ਸੰਭਵ ਹੈਗਾ ਜਾਂ ਨਹੀਂ ਹੈਗਾ ਉਹਨਾਂ ਦੇ ਲਈ?
ਬਿਲਕੁਲ ਸਰ, ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਸਾਡੇ ਇਸ ਹਸਪਤਾਲ ਦੇ ਵਿੱਚ ਸਾਡੀ ਇੱਕ ਟੀਮ ਹੈ ਜੋ ਹਰ ਤਰ੍ਹਾਂ ਦੇ ਮਰੀਜ਼, ਜਿਹੜੇ ਵੀ ਮਰਜ਼ੀ ਬਿਮਾਰੀ ਦੇ ਨਾਲ ਹੋਣ, ਅਗਰ ਉਹਨਾਂ ਨੂੰ ਬਵਾਸੀਰ ਹੈ ਔਰ ਉਹ ਸ਼ੂਗਰ ਦੇ ਨਾਲ ਵੀ ਪੀੜਿਤ ਨੇ ਔਰ ਉਹਨਾਂ ਨੂੰ ਦਮੇ ਦੇ ਅਟੈਕ ਪੈਂਦੇ ਨੇ ਜਾਂ ਮਿਰਗੀ ਦੇ ਅਟੈਕ ਪੈਂਦੇ ਨੇ, ਜਿਨ੍ਹਾਂ ਦੇ ਆਪਰੇਸ਼ਨ ਫੀਜ਼ੀਬਲ ਨਹੀਂ ਹੁੰਦੇ, ਉਹ ਸਾਡੇ ਇੱਥੇ ਫੀਜ਼ੀਬਲ ਹੁੰਦੇ ਹੈ, because ਸਾਡੀ ਪੂਰੀ ਟੀਮ ਉਸ ਚੀਜ਼ ਨੂੰ ਮੈਨੇਜ ਕਰਦੀ ਹੈ। ਹਰੇਕ ਸ਼ੂਗਰ ਦੇ ਸਪੈਸ਼ਲਿਸਟ ਸ਼ੂਗਰ ਦੇ ਮਰੀਜ਼ਾਂ ਦਾ ਇਲਾਜ ਕਰਦੇ ਨੇ, ਪ੍ਰੋਪਰ ਉਸ ਨੂੰ ਮੈਨੇਜ ਕਰਦੇ ਨੇ ਔਰ ਸਾਡੀ ਟੀਮ ਸਰਜਨਸ, ਪ੍ਰੋਕਟੋਲੋਜਿਸਟ, ਮੈਡੀਸਿਨ, ਇਹ ਸਾਰੇ ਉਸ ਦਾ ਇਲਾਜ ਕਰਕੇ ਉਹਨਾਂ ਨੂੰ ਫੈਸਿਲਿਟੀਜ਼ ਇਹ ਸਾਡੇ ਹਸਪਤਾਲ 'ਚ ਮਿਲਦੀ ਹੈ।
ਡਾਕਟਰ ਸਾਹਿਬ, ਅਸੀਂ ਨਾ ਇੱਕ ਵਾਰ ਗੱਲ ਕਰ ਰਹੇ ਸੀਗੇ ਮਰੀਜ਼ ਦੇ ਨਾਲ, ਉਹਨਾਂ ਨੇ ਦੱਸਿਆ ਕਿ ਮੈਂ ਐਕਸ ਆਰਮੀ 'ਚ ਰਿਟਾਇਰ ਹੋਇਆ ਹੋਇਆ ਆਰਮੀ ਦੇ ਵਿੱਚੋਂ। ਅਕਸਰ ਉਹ ਵੀ ਤੁਹਾਡੇ ਕੋਲ ਆ ਰਹੇ ਨੇ, ਉਹ ਕਿਉਂ ਆ ਰਹੇ ਨੇ? ਅਜਿਹੀ ਕੀ ਖਾਸੀਅਤ ਹੈ ਤੁਹਾਡੇ ਕੋਲ ਕਿ ਫੌਜੀ ਤਾਂ ਬੜਾ ਆਪਾਂ ਦੇਖਦੇ ਹਾਂ ਅਕਸਰ ਉਹ ਬੜਾ ਕੁਝ ਦੇਖਦੇ ਨੇ ਸੋਚ ਸਮਝ ਕੇ, ਮਤਲਬ ਕਿ ਉਹ ਨੋਰਮਲ ਡਾਕਟਰ ਕੋਲ ਤਾਂ ਉਹ ਜਾਣਾ ਪਸੰਦ ਹੀ ਨਹੀਂ ਕਰਦੇ ਫੌਜੀ।
ਕੁਝ ਪੇਸ਼ੈਂਟ ਸਾਡੇ ਕੋਲ ਓਲਡ ਏਜ ਇਹੋ ਜਿਹੇ ਆਉਂਦੇ ਨੇ ਜੋ ਆਫਟਰ ਸਰਵਿਸਿਜ਼ ਉਹਨਾਂ ਨੂੰ ਇਹ ਪ੍ਰੋਬਲਮ, ਗੁਦਾ ਮਾਰਗ ਦੇ ਵਿੱਚ ਇਹ ਪ੍ਰੋਬਲਮਸ ਹੋ ਜਾਂਦੀਆਂ ਨੇ, ਲੇਕਿਨ ਸਾਡੇ ਕੋਲ ਐਡਵਾਂਸ ਟੈਕਨੋਲੋਜੀ ਦੇ ਨਾਲ ਸਹੂਲਤ ਮਿਲਦੀ ਹੈ ਜਿਸ ਦੇ ਵਿੱਚ ਉਹਨਾਂ ਦਾ ਸੇਮ ਡੇ ਡਿਸਚਾਰਜ ਹੋ ਜਾਂਦਾ ਹੈ ਔਰ ਰਿਕਵਰੀ ਬਹੁਤ ਫਾਸਟ ਹੁੰਦੀ ਹੈ। ਜੋ 50 ਸਾਲ, 60 ਸਾਲ ਦੇ ਮਰੀਜ਼ ਨੇ ਜਿਨ੍ਹਾਂ ਨੂੰ ਰਿਕਵਰੀ ਬਹੁਤ ਹੀ ਫਾਸਟ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਹੀਲਿੰਗ ਪਹਿਲਾਂ ਹੀ ਬਹੁਤ ਸਲੋ ਹੁੰਦੀ ਹੈ, ਤਾਂ ਉਹ ਫੈਸਿਲਿਟੀਜ਼ ਜਦੋਂ ਮਿਲਦੀ ਹੈ ਤਾਂ ਉਹ ਸਾਡੇ ਕੋਲ ਆਉਂਦੇ ਨੇ ਬਾਕੀ ਸਾਰਾ ਹਸਪੀਟਲਸ ਇੱਧਰ ਉੱਧਰੋਂ ਛੱਡ ਕੇ।
ਜਿਵੇਂ ਤੁਸੀਂ ਲੇਜ਼ਰ ਦੇ ਨਾਲ ਟਰੀਟਮੈਂਟ ਦੱਸਿਆ, ਕਿ ਉਹਦੇ ਲਈ ਕੋਈ ਟਾਂਕੇ ਵਗੈਰਾ ਵੀ ਲਗਾਏ ਜਾਂਦੇ ਨੇ ਦੁਬਾਰਾ ਬਾਅਦ ਚ ਫਿਰ ਕਿੱਦਾਂ?
ਨਹੀਂ, ਲੇਜ਼ਰ ਆਪਰੇਸ਼ਨ ਦੇ ਵਿੱਚ ਜੋ ਹੈ ਬਿਨਾਂ ਟਾਂਕਿਆਂ ਤੋਂ ਹੁੰਦਾ ਹੈ, ਬਲੱਡਲੈਸ ਹੁੰਦਾ ਹੈ, ਮਿਨੀਮਲ ਇਨਵੇਸਿਵ ਸਰਜਰੀਜ਼ ਹੁੰਦੀ ਹੈ ਇਹ ਔਰ ਸੇਮ ਡੇ ਐਡਮਿਸ਼ਨ ਔਰ ਸੇਮ ਡੇ ਡਿਸਚਾਰਜ ਹੋ ਜਾਂਦਾ ਹੈ ਮਰੀਜ਼ ਦਾ।
ਕੋਈ ਚੀਰ ਫਾੜ ਦੀ ਲੋੜ ਤਾਂ ਨਹੀਂ ਪੈਂਦੀ ਡਾਕਟਰ ਸਾਹਿਬ, ਕਿਵੇਂ?
ਨਹੀਂ, ਉਹ ਕੇਸ ਟੂ ਕੇਸ ਡਿਪੈਂਡ ਕਰਦਾ। ਕੁਝ ਕੇਸਿਸ ਅਲੱਗ ਤਰ੍ਹਾਂ ਦੇ ਹੁੰਦੇ ਆ, ਫਿਸਟੂਲਾ ਦੇ ਕੇਸਿਸ ਹੁੰਦੇ ਆ ਜਿਹਦੇ ਵਿੱਚ ਅਸੀਂ ਫਿਸਟੂਲਾ ਦਾ ਟਰੈਕ ਲੇਜ਼ਰ ਦੇ ਨਾਲ ਪੂਰਾ ਕੱਢਦੇ ਆ ਔਰ ਲੇਕਿਨ ਕਈਆਂ ਦੇ ਵਿੱਚ ਡਾਇਸੈਕਸ਼ਨ ਕਰਕੇ ਸਾਨੂੰ ਥੋੜਾ ਬਹੁਤ ਕਰਨਾ ਵੀ ਪੈਂਦਾ ਹੈ।
ਧੰਨਵਾਦ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ।
Thank you sir, ਧੰਨਵਾਦ ਜੀ।
ਤਾਂ ਬਿਲਕੁਲ ਜੀ, ਅਸੀਂ ਅੱਜ ਪਹੁੰਚੇ ਸੀਗੇ Bharadwaj Piles Hospital ਮੋਰਿੰਡਾ ਦੇ ਵਿੱਚ, ਜਿੱਥੇ ਪਾਇਲਸ ਵਰਗੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ ਬਿਨਾਂ ਕਿਸੇ ਚੀਰ ਫਾੜ ਤੋਂ ਤੇ ਬਿਨਾਂ ਕਿਸੇ ਆਪਰੇਸ਼ਨ ਤੋਂ। ਡਾਕਟਰ ਸਾਹਿਬ ਨਾਲ ਤੁਹਾਡੀ ਗੱਲਬਾਤ ਕਰਵਾਈ, ਮੁਲਾਕਾਤ ਕਰਵਾਈ, ਉਹਨਾਂ ਨੇ ਦੱਸਿਆ ਕਿ 10 ਤੋਂ 15 ਮਿੰਟ ਦੇ ਵਿੱਚ ਵਿੱਚ ਜਿਹੜਾ ਬਵਾਸੀਰ ਦਾ ਇਲਾਜ ਹੈ ਉਹ ਕਰ ਦਿੱਤਾ ਜਾਂਦਾ ਹੈ ਤੇ ਸੇਮ ਡੇ ਜੇ ਗੱਲ ਕਰੀਏ, ਸੇਮ ਡੇ ਡਿਸਚਾਰਜ ਵੀ ਕਰ ਦਿੱਤਾ ਜਾਂਦਾ ਹੈ ਪੇਸ਼ੈਂਟ ਨੂੰ। ਜੇ ਕੋਈ ਸਵੇਰੇ ਆਂਦਾ, ਐਡਮਿਟ ਹੁੰਦਾ ਹੈ, ਉਸ ਨੂੰ ਲੇਜ਼ਰ ਦੇ ਰਾਹੀਂ ਉਹਦਾ ਟਰੀਟਮੈਂਟ ਕਰਕੇ ਨਾ ਉਹਨੂੰ ਕੋਈ ਦਰਦ ਹੁੰਦਾ ਹੈ, ਨਾ ਹੀ ਕੋਈ ਪ੍ਰੋਬਲਮ ਹੁੰਦੀ ਹੈ, ਨਾ ਕੋਈ ਚੀਰ ਫਾੜ ਕਰਨ ਦੀ ਲੋੜ ਪੈਂਦੀ ਹੈ। ਉਹਨਾਂ ਨੂੰ ਸੇਮ ਡੇ ਘਰ ਵੀ ਭੇਜ ਦਿੱਤਾ ਜਾਂਦਾ ਹੈ ਤੇ ਵਧੀਆ ਟੈਕਨੋਲੋਜੀ ਇਹਨਾਂ ਦੇ ਕੋਲ, ਐਡਵਾਂਸ ਟੈਕਨੋਲੋਜੀ ਹੈ, ਐਡਵਾਂਸ ਮਸ਼ੀਨਾਂ ਨੇ। ਜੇ ਗੱਲ ਕਰੀਏ, ਲੇਜ਼ਰ ਦੇ ਰਾਹੀਂ ਟ੍ਰੀਟਮੈਂਟ ਕੀਤਾ ਜਾਂਦਾ ਹੈ। ਆਧੁਨਿਕ ਮਸ਼ੀਨਾਂ ਦੇ ਨਾਲ ਜਿਹੜਾ ਟ੍ਰੀਟਮੈਂਟ ਹੈ, ਬਵਾਸੀਰ ਦਾ ਇਲਾਜ ਹੈ ਜਿਹੜਾ, ਬਵਾਸੀਰ ਜਾਂ ਭੁਗੰਦਰ ਜਾਂ ਫਿਸ਼ਰ ਕੋਈ ਵੀ ਬਿਮਾਰੀ ਹੋਵੇ, ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਜੇ ਤੁਸੀਂ ਵੀ ਇਸ ਬਿਮਾਰੀ ਤੋਂ ਪਰੇਸ਼ਾਨ ਚੱਲ ਰਹੇ ਹੋ, ਜੇ ਅੱਕ ਚੁੱਕੇ ਹੋ ਕਈ ਡਾਕਟਰਾਂ ਦੇ ਚੱਕਰ ਲਗਾ ਲਗਾ ਕੇ, ਆਪਰੇਸ਼ਨ ਕਰਵਾ ਚੁੱਕੇ ਹੋ, ਫਿਰ ਵੀ ਫਰਕ ਨਹੀਂ ਪੈ ਰਿਹਾ, ਇੱਕ ਵਾਰ ਆਪਰੇਸ਼ਨ ਕਰਵਾ ਲੈਂਦੇ ਹੋ, ਉਸ ਤੋਂ ਬਾਅਦ ਦੁਬਾਰਾ ਤੋਂ ਬਵਾਸੀਰ ਹੋ ਜਾਂਦੀ ਹੈ, ਤਾਂ ਇੱਕ ਵਾਰ Bharadwaj Piles Hospital ਦੇ ਵਿੱਚ ਤੁਸੀਂ ਜ਼ਰੂਰ ਪਹੁੰਚੋ। ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ ਇਹ ਹਸਪੀਟਲ ਪੈਂਦਾ ਹੈ, ਮੋਰਿੰਡਾ ਦੇ ਵਿੱਚ ਮੜੋਲੀ ਕਲਾ ਪਿੰਡ ਪੈਂਦਾ ਹੈ, ਬਿਲਕੁਲ ਬੱਸ ਸਟੈਂਡ ਤੋਂ ਬਿਲਕੁਲ ਨਜ਼ਦੀਕ ਹੈ। ਜੇ ਚੰਡੀਗੜ੍ਹ ਵਾਲੀ ਸਾਈਡ ਤੋਂ ਤੁਸੀਂ ਮੋਰਿੰਡੇ ਆਉਂਦੇ ਹੋ ਤਾਂ ਰਸਤੇ ਦੇ ਵਿੱਚ ਤੁਹਾਨੂੰ ਰਾਈਟ ਸਾਈਡ ਦੇ ਉੱਤੇ Bharadwaj Piles Hospital ਮਿਲੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.